ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇਸ ਸਾਡੇ YouTube channel ਦੇ ਉੱਪਰ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਬਰੀਡ ਰਿਪੀਟਰ ਬਾਰੇ ਗੱਲ ਕਰਾਂਗੇ। ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਅਕਸਰ ਦੇਖਦੇ ਹਾਂ ਕਿ ਝੋਟੀਆਂ, ਵੱਛੀਆਂ ਗੱਭਣ ਨਹੀਂ ਰਹਿੰਦੀਆਂ, ਵਾਰ-ਵਾਰ ਰਿਪੀਟ ਹੁੰਦੀਆਂ ਨੇ। ਔਰ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖੋ। ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕੀ ਕਾਰਨ ਨੇ ਕਿ ਉਹ ਵਾਰ-ਵਾਰ ਰਿਪੀਟ ਹੁੰਦੀਆਂ ਨੇ ਅਤੇ ਕਿਸ ਤਰ੍ਹਾਂ ਆਪਾਂ ਇਲਾਜ ਕਰਕੇ ਉਹਨਾਂ ਦਾ ਪੂਰੀ ਤਰ੍ਹਾਂ ਪ੍ਰੋਪਰ ਤਰੀਕੇ ਦੇ ਨਾਲ ਅਤੇ ਉਸ ਤੋਂ ਬਾਅਦ ਜਦੋਂ ਆਪਾਂ ਕਨਸੀਵਿੰਗ ਕਰਾਵਾਂਗੇ ਅਤੇ ਤੁਹਾਡਾ ਪਸ਼ੂ ਸ਼ਰਤੀਆ ਰਿਪੀਟਰ ਨਹੀਂ ਹੋਏਗਾ। ਆਪਾਂ ਦੇਖਦੇ ਹਾਂ ਕਿ ਜਦੋਂ ਆਪਾਂ ਪਸ਼ੂ ਦੀ ਕਨਸੀਵਿੰਗ ਕਰਾਉਂਦੇ ਹਾਂ ਅਤੇ ਉਹ ਪਸ਼ੂ ਕਨਸੀਵ ਨਹੀਂ ਕਰ ਪਾਉਂਦਾ, ਏ ਆਈ ਕਰਵਾਉਂਦੇ ਹਾਂ ਅਤੇ ਕਨਸੀਵ ਨਹੀਂ ਕਰ ਪਾਉਂਦਾ। ਉਸਦੇ ਕਈ ਸਾਰੇ ਕਾਰਨ ਹੁੰਦੇ ਨੇ। ਪਸ਼ੂ ਜਦੋਂ ਡਿਸਚਾਰਜ ਕਰਦਾ ਅਤੇ ਅਕਸਰ ਦੇਖਿਆ ਜਾਂਦਾ ਕਿ ਗੰਧਲਾ ਡਿਸਟਾਰਜ ਡਿਸਚਾਰਜ ਹੁੰਦਾ ਅਤੇ ਕਈ ਵਾਰੀ ਪਾਣੀ ਵਰਗਾ ਡਿਸਚਾਰਜ ਹੁੰਦਾ ਅਤੇ ਜਦੋਂ ਪਸ਼ੂ ਚਾਰ ਪੰਜ ਦਿਨ ਲਗਾਤਾਰ ਡਿਸਚਾਰਜ ਕਰਦਾ ਅਤੇ ਗੰਧਲਾ ਡਿਸਚਾਰਜ ਕਰਦਾ, ਉਸ ਦੇ ਵਿੱਚ ਆਪਾਂ ਨੂੰ ਨੋਟ ਕਰਨਾ ਚਾਹੀਦਾ ਕਿ ਡਿਸਚਾਰਜ ਸਾਫ਼ ਹੈ ਜਾਂ ਗੰਧਲਾ ਹੈ। ਅਗਰ ਗੰਧਲਾ ਡਿਸਚਾਰਜ ਹੈ ਤਾਂ ਪਸ਼ੂ ਦੀ ਜਿਹੜੀ ਯੂਟਰਸ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੁੰਦੀ ਹੈ, ਠੀਕ ਹੈ। ਤਾਂ ਜੇ ਫਿਰ ਤੁਸੀਂ ਇਸ ਦੇ ਵਿੱਚ ਏ ਆਈ ਕਰਵਾਉਂਗੇ ਤਾਂ ਤੁਹਾਡਾ ਪਸ਼ੂ ਗੱਭਣ ਨਹੀਂ ਹੋਏਗਾ, ਉਹ ਵਾਰ-ਵਾਰ ਰਿਪੀਟ ਹੋਏਗਾ। ਅਗਰ ਲਗਾਤਾਰ ਚਾਰ ਪੰਜ ਦਿਨ ਵੀ ਡਿਸਟਾਰ ਡਿਸਚਾਰਜ ਕਰਦਾ ਹੈ ਤਾਂ ਤਾਂ ਵੀ ਤੁਹਾਡਾ ਪਸ਼ੂ ਕਨਸੀਵਿੰਗ ਨਹੀਂ ਕਰ ਪਾਏਗਾ। ਇਸ ਦੇ ਕਈ ਸਾਰੇ ਕਾਰਨ ਨੇ ਕਿ ਪਸ਼ੂ ਦੀ ਯੂਟਰਸ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੁੰਦੀ ਹੈ, ਪਸ਼ੂ ਦਾ ਹਾਰਮੋਨ ਇਨਬੈਲੈਂਸ ਹੋ ਜਾਂਦਾ ਹੈ, ਜਿਸ ਕਰਕੇ ਪਸ਼ੂ ਦੇ ਵਿੱਚ ਐਗ ਪ੍ਰੋਡਕਸ਼ਨ ਦੀ ਜਿਹੜੀ ਹੈ ਐਗ ਪ੍ਰੋਡਿਊਸ ਨਹੀਂ ਹੋ ਪਾਉਂਦਾ, ਐਗ ਪ੍ਰੋਡਕਸ਼ਨ ਨਹੀਂ ਹੁੰਦੀ ਹੈ, ਠੀਕ ਹੈ। ਔਰ ਪਸ਼ੂ ਜਿਹੜਾ ਵਾਰ-ਵਾਰ ਹੀਟ ਦੇ ਵਿੱਚ ਆਉਂਦਾ ਹੈ। ਅਤੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਕਿਸ ਤਰ੍ਹਾਂ ਆਪਾਂ ਪਹਿਲਾਂ ਇਸ ਪਸ਼ੂ ਦੀ ਜਿਹੜੀ ਹੈਗੀ ਹੈ ਯੂਟਰਸ ਨੂੰ ਸਾਫ਼ ਕਰਵਾਉਣਾ ਹੈ ਤੁਸੀਂ, ਅਤੇ ਉਸ ਦੇ ਵਿੱਚ ਚੰਗੀ ਤਰ੍ਹਾਂ ਯੂਟਰਸ ਨੂੰ ਸਾਫ਼ ਕਰਵਾ ਕੇ ਉਸ ਤੋਂ ਬਾਅਦ ਹੀ ਤੁਸੀਂ ਕੁਛ ਅੱਗੇ ਇੰਸਟਰਕਸ਼ਨ ਹੁੰਦੀਆਂ ਨੇ, ਕੁਛ ਗੱਲਾਂ ਫੋਲੋ ਕਰਨੀਆਂ ਪੈਂਦੀਆਂ ਨੇ, ਜਿਸ ਤੋਂ ਬਾਅਦ ਤੁਹਾਡਾ ਪਸ਼ੂ ਬਿਲਕੁਲ ਠੀਕ ਹੋ ਜਾਏਗਾ ਅਤੇ ਉਸਨੂੰ ਕਨਸੀਵਿੰਗ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਏਗੀ।
ਆਪਾਂ ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੇ ਪ੍ਰੋਡਕਟ ਦੇਖਦੇ ਹਾਂ। ਦੇਸੀ ਤਰੀਕੇ ਤੁਹਾਨੂੰ ਪਿਛਲੇ ਵਿੱਚ ਦੱਸੇ ਸੀ। ਇਸ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਡਾਕਟਰ ਤੋਂ ਇੱਕ ਮੈਰੀਫਲੋਕਸ ਆਈ you X P ਆਉਂਦੀ ਹੈ ਅਤੇ ਦੂਸਰੀ ਮੈਟਰੋ ਕੇਅਰ ਆਉਂਦੀ ਹੈ। ਇਹਨਾਂ ਦੋਵਾਂ ਦੇ ਵਿੱਚੋਂ ਤੁਸੀਂ ਕੀ ਕਰਨਾ ਹੈ ਕਿ ਇੱਕ ਦਵਾਈ ਜਾਂ ਮੈਰੀਫਲੋਕਸ ਆਈ ਯੂ ਜਾਂ ਮੈਟਰੋ ਕੇਅਰ ਆਈ ਯੂ, ਇਹ ਤੁਸੀਂ ਪਸ਼ੂ ਦੇ ਅੰਦਰ ਤਿੰਨ ਦਿਨ ਰਖਵਾਉਣੀ ਹੈ ਅਤੇ ਇਸ ਦੇ ਨਾਲ ਤੁਹਾਡੇ ਪਸ਼ੂ ਦਾ ਜਿਹੜਾ ਹੈਗੀ ਹੈ ਯੂਟਰਸ ਦੇ ਵਿੱਚੋਂ ਇਨਫੈਕਸ਼ਨ ਜਿਹੜੀ ਹੈ ਉਹ ਰਿਮੂਵ ਹੋ ਜਾਵੇਗੀ, ਠੀਕ ਹੈ। ਅਤੇ ਇਸ ਨੂੰ ਤਿੰਨ ਦਿਨ ਲਗਾਤਾਰ ਤੁਸੀਂ ਪਸ਼ੂ ਦੇ ਅੰਦਰ ਰਖਵਾਉਣਾ ਡਾਕਟਰ ਤੋਂ, ਠੀਕ ਹੈ। ਅਤੇ ਉਸ ਤੋਂ ਬਾਅਦ ਤੁਸੀਂ ਤਿੰਨ ਦਿਨ ਦੇ ਬਾਅਦ ਪਸ਼ੂ ਦੀ ਜਿਹੜੀ ਡੀਵਰਮਿੰਗ ਕਰਨੀ ਹੈ, ਠੀਕ ਹੈ। ਡੀਵਰਮਿੰਗ ਕਰਨੀ ਵੀ ਬਹੁਤ ਜ਼ਰੂਰੀ ਹੈ, ਠੀਕ ਹੈ। ਜੇ ਡੀਵਰਮਿੰਗ ਨਹੀਂ ਕਰੋਗੇ ਤਾਂ ਤਾਂ ਵੀ ਪਸ਼ੂ ਜਿਹੜੀ ਕੰਸੀਵਿੰਗ ਨਹੀਂ ਕਰ ਪਾਏਗਾ। ਡੀਵਰਮਿੰਗ ਦੇ ਵਿੱਚ ਤੁਸੀਂ ਜਾਂ ਤਾਂ ਗੋਲੀ ਦੇ ਸਕਦੇ ਹੋ, ਠੀਕ ਹੈ, ਅਤੇ ਜਾਂ ਫਿਰ ਤੁਸੀਂ ਜੋ ਲਿਕੁਇਡ ਆਉਂਦਾ ਉਹ ਦੇ ਸਕਦੇ ਹੋ। ਗੋਲੀ ਜਾਂ ਲਿਕੁਇਡ ਜਿਹੜਾ ਤੁਸੀਂ ਦੇਣਾ ਹੈ, ਇਹ ਤੁਸੀਂ ਖਾਲੀ ਪੇਟ ਪਸ਼ੂ ਨੂੰ ਦੇਣਾ ਹੈ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਵੈਰੀਬੈਕ ਦੀ ਨੀਲਸਨ ਆਉਂਦੀ ਹੈ ਜਾਂ ਐਲਬੋਰਮ ਆਉਂਦੀ ਹੈ, ਠੀਕ ਹੈ। ਇਹਨਾਂ ਦੋਵਾਂ ਦੇ ਵਿੱਚੋਂ ਇੱਕ ਦੇ ਸਕਦੇ ਹੋ ਤੁਸੀਂ ਵੱਡੇ ਪਸ਼ੂ ਨੂੰ, ਠੀਕ ਹੈ, ਅਤੇ ਜਾਂ ਫਿਰ ਤੁਸੀਂ ਗੋਲੀ ਦੇ ਸਕਦੇ ਹੋ। ਇਹ ਤੁਸੀਂ ਖਾਲੀ ਪੇਟ ਦੇਣੀ ਹੈ ਜਾਂ ਤੁਸੀਂ ਸ਼ਾਮ ਦੇ ਟਾਈਮ ਜਦੋਂ ਪਸ਼ੂ ਖਾ ਪੀ ਕੇ ਹਟ ਜਾਂਦਾ, ਉਸ ਤੋਂ ਬਾਅਦ ਇੱਕ ਛੋਟੀ ਜਿਹੀ ਡਲੀ ਗੁੜ ਦੀ ਦੇ ਕੇ ਉਸ ਤੋਂ ਬਾਅਦ ਰਾਤ ਦੇ ਗਿਆਰਾਂ ਕੁ ਵਜੇ ਤੱਕ ਤੁਸੀਂ ਇਸ ਨੂੰ ਦੇ ਸਕਦੇ ਹੋ ਅਤੇ ਉਸ ਤੋਂ ਬਾਅਦ ਇਸ ਨੂੰ ਕੁਛ ਵੀ ਖਾਣ ਪੀਣ ਨੂੰ ਪਸ਼ੂ ਨੂੰ ਨਹੀਂ ਦੇਣਾ, ਠੀਕ ਹੈ। ਅਤੇ ਉਸ ਤੋਂ ਬਾਅਦ ਅਗਲੇ ਦਿਨ ਤੁਸੀਂ ਪਸ਼ੂ ਦੀ ਜਿਹੜੀ ਹੈ ਲੀਵਰ ਟੋਨਿਕ ਦੇਣਾ ਵੀ ਬਹੁਤ ਜ਼ਰੂਰੀ ਹੈ। ਕਿਸੇ ਵੀ ਤਰ੍ਹਾਂ ਦਾ ਤੁਸੀਂ ਲੀਵਰ ਟੋਨਿਕ ਦੇ ਸਕਦੇ ਹੋ, ਬਰੋਟਨ ਦੇ ਸਕਦੇ ਹੋ, ਠੀਕ ਹੈ। ਬਰੋਟਨ ਦੇਣਾ ਕਿਉਂ ਜ਼ਰੂਰੀ ਹੈ? ਜਦੋਂ ਅਸੀਂ ਡੀਵਰਮਿੰਗ ਕਰਦੇ ਹਾਂ ਤਾਂ ਉਸ ਦੇ ਵਿੱਚ ਜਦੋਂ ਉਹਦੇ ਅੰਦਰ ਕੀੜੇ ਹੁੰਦੇ ਨੇ, ਜਦੋਂ ਉਹ ਮਰਦੇ ਨੇ, ਟੁੱਟਦੇ ਨੇ, ਤਾਂ ਪਸ਼ੂ ਦੇ ਅੰਦਰ ਜਲਨ ਪੈਦਾ ਹੁੰਦੀ ਹੈ, ਜਿਸ ਦੇ ਕਾਰਨ ਪਸ਼ੂ ਜਿਹੜਾ ਸਟਰੈਸ ਦੇ ਵਿੱਚ ਚਲਾ ਜਾਂਦਾ। ਅਤੇ ਜਦੋਂ ਤੁਸੀਂ ਡੀਵਰਮਿੰਗ ਤੋਂ ਬਾਅਦ ਉਸਨੂੰ ਲੀਵਰ ਟੋਨਿਕ ਦਿਓਗੇ ਤਾਂ ਉਸ ਦੇ ਵਿੱਚ ਪਸ਼ੂ ਦਾ ਲੀਵਰ ਵੀ ਸਾਫ਼ ਹੋਏਗਾ ਅਤੇ ਉਸਨੂੰ ਜਿਹੜੀ ਹੈ ਸਟਰੈਸ ਤੋਂ ਵੀ ਬਚਤ ਕਰ ਸਕਦੇ ਹਾਂ ਅਸੀਂ, ਠੀਕ ਹੈ। ਅਤੇ ਇਸ ਤੋਂ ਬਾਅਦ ਤੁਸੀਂ ਪਸ਼ੂ ਨੂੰ ਜੋ ਲਗਾਤਾਰ ਬਰੂਟਨ ਦਿੰਦੇ ਰਹਿਣਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪਸ਼ੂ ਦੀ ਜਿਹੜੇ ਪਾਊਡਰ ਦੇਣਾ ਹੈ ਤਾਂ ਕਿ ਉਸ ਦੇ ਅੰਦਰ ਚੰਗੀ ਤਰ੍ਹਾਂ ਤਾਕਤ ਬਣੇ। ਸੀ ਆਰ ਐਸ ਪੰਜਾਹ ਐਮ ਐਲ, ਰਿਪਰੋਮਿਨ ਤੀਹ ਐਮ ਤੀਹ ਗ੍ਰਾਮ ਦੇਣਾ, ਸੋਰੀ, ਅਤੇ ਵਰਧਨ ਜਿਹੜਾ ਹੈਗਾ ਤੁਸੀਂ ਪੰਜ ਗ੍ਰਾਮ ਦੇਣਾ ਅਤੇ ਤੀਹ ਗ੍ਰਾਮ ਤੁਸੀਂ ਇਹਦੇ ਵਿੱਚ ਹਲਦੀ ਦੇਣੀ ਹੈ। ਸੀ ਆਰ ਐਸ ਤੁਸੀਂ ਪੰਜਾਹ ਗ੍ਰਾਮ ਦੇਣਾ, ਰਿਪਰੋਮੈਨ ਤੁਸੀਂ ਤੀਹ ਗ੍ਰਾਮ ਅਤੇ ਵਰਧਨ ਤੁਸੀਂ ਪੰਜ ਗ੍ਰਾਮ ਅਤੇ ਤੀਹ ਗ੍ਰਾਮ ਇਹਦੇ ਵਿੱਚ ਤੁਸੀਂ ਹਲਦੀ ਦੇਣੀ ਹੈ, ਠੀਕ ਹੈ। ਇਹ ਸਵੇਰੇ ਦੇ ਟਾਈਮ ਦੇ ਸਕਦੇ ਹੋ ਜਾਂ ਤੁਸੀਂ ਪਸ਼ੂ ਨੂੰ ਸ਼ਾਮ ਦੇ ਟਾਈਮ ਦੇ ਸਕਦੇ ਹੋ, ਠੀਕ ਹੈ। ਅਤੇ ਇੱਕ ਗੋਲੀ ਹੈ ਜਿਹੜੀ ਤੁਸੀਂ ਸਾਈਕੋ ਸਾਈਕਲੋਮਿਨ ਸੈਵਨ ਆਉਂਦੀ ਹੈ, ਇਹ ਤੁਸੀਂ ਜੇ ਪਾਊਡਰ ਸਵੇਰ ਦੇ ਟਾਈਮ ਦਿੱਤਾ ਤਾਂ ਸ਼ਾਮ ਨੂੰ ਇਹ ਗੋਲੀ ਦੇ ਸਕਦੇ ਹੋ ਸਾਈਕਲੋਮਿਨ, ਠੀਕ ਹੈ। ਉਸ ਤੋਂ ਬਾਅਦ ਪਸ਼ੂ ਜਦੋਂ ਹੀਟ ਦੇ ਵਿੱਚ ਆਉਂਦਾ ਤਾਂ ਤੁਸੀਂ ਪਸ਼ੂ ਨੂੰ ਉਸੇ ਟਾਈਮ 'ਤੇ ਏ ਆਈ ਨਹੀਂ ਕਰਵਾਉਣੀ ਹੈ, ਉਹ ਹੀਟ ਤੁਸੀਂ ਮਿਸ ਕਰਨੀ ਹੈ। ਅਗਰ ਤੁਸੀਂ ਉਸੇ ਤਰ੍ਹਾਂ ਕਰੋਗੇ, ਕਿਉਂਕਿ ਟਰੀਟਮੈਂਟ ਪੂਰਾ ਹੋਏ ਬਿਨਾਂ ਤੁਸੀਂ ਕਨਸੀਵਿੰਗ ਕਰਾਉਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਠੀਕ ਨਹੀਂ ਹੋਏਗੀ, ਠੀਕ ਹੈ, ਅਤੇ ਪਸ਼ੂ ਤੁਹਾਡਾ ਕਨਸੀਵ ਨਹੀਂ ਕਰ ਪਾਏਗਾ। ਤੁਸੀਂ ਇਹ ਪਾਊਡਰ ਸੀ ਆਰ ਐਸ, ਰਿਪਰੋਮੈਨ ਅਤੇ ਵਰਧਨ ਅਤੇ ਤੀਹ ਗ੍ਰਾਮ ਜਿਹੜੀ ਹਲਦੀ ਹੈ, ਇਹ ਦੇਣੀ ਹੈ ਲਗਾਤਾਰ। ਉਸ ਤੋਂ ਬਾਅਦ ਤੁਸੀਂ ਪਸ਼ੂ ਦਾ ਜਦੋਂ ਦੂਸਰੀ ਵਾਰ ਹੀਟ ਆਏਗੀ ਤਾਂ ਉਹ ਚੰਗੀ ਤਰ੍ਹਾਂ ਹੀਟ ਆਏਗੀ ਅਤੇ ਇਹ ਹੀਟ ਤਿੰਨ ਦਿਨ ਰਹੇਗੀ, ਠੀਕ ਹੈ। ਅਤੇ ਤੁਸੀਂ ਅਠਾਰਾਂ ਤੋਂ ਚੌਵੀ ਘੰਟੇ ਦੇ ਵਿੱਚ ਵਿੱਚ ਪਸ਼ੂ ਦੀ ਏ ਆਈ ਕਰਵਾਉਣੀ ਹੈ, ਠੀਕ ਹੈ। ਉਸ ਤੋਂ ਬਾਅਦ ਅਗਰ ਪਸ਼ੂ ਫੇਰ ਵੀ ਤਾਰਾਂ ਕਰਦਾ ਤਾਂ ਤੁਸੀਂ ਦੂਸਰੀ ਵਾਰ ਵੀ ਕਰਵਾਉਣੀ ਹੈ ਅਤੇ ਹੋ ਸਕਦਾ ਕਿ ਤੁਹਾਨੂੰ ਇਹ ਜਿਹੜੀ ਏ ਆਈ ਹੈ ਤਿੰਨ ਵਾਰੀ ਕਰਵਾਉਣੀ ਪਵੇ, ਠੀਕ ਹੈ। ਅਤੇ ਇਸ ਦੇ ਵਿੱਚ ਸ਼ਰਤ ਇਹ ਹੈ ਕਿ ਜਦੋਂ ਜੇ ਤੁਸੀਂ ਇਹ ਪੂਰਾ ਟਰੀਟਮੈਂਟ ਜੋ ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੱਸਿਆ, ਪੂਰਾ ਟਰੀਟਮੈਂਟ ਤੁਸੀਂ ਯੂਜ਼ ਕਰਦੇ ਹੋ ਆਪਣੇ ਇੱਕ ਪਸ਼ੂ ਦੇ ਉੱਪਰ, ਤਾਂ ਤੁਸੀਂ ਦੇਖੋਗੇ ਕਿ ਤੁਹਾਡਾ ਪਸ਼ੂ ਜਿਹੜਾ ਸ਼ਰਤੀਆ ਗੱਭਣ ਰਹਿ ਜਾਏਗਾ, ਉਸਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਇਸ ਵੀਡੀਓ ਨੂੰ ਤੁਸੀਂ ਆਪਣੇ ਹੋਰ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਵੀ ਕਿਸੇ ਦਾ ਭਲਾ ਹੋ ਸਕੇ। ਜਿਸ ਤਰ੍ਹਾਂ ਆਪਾਂ ਦੇਸੀ ਨੁਕਤੇ ਦੱਸੇ ਹੈ ਅਤੇ ਇਹ ਨੁਕਤਾ ਵੀ ਮੇਰੇ ਨਾਲ ਕਿਸੇ ਨੇ ਸ਼ੇਅਰ ਕੀਤਾ ਸੀ ਤਾਂ ਮੈਂ ਅੱਗੇ ਤੁਹਾਡੇ ਨਾਲ ਸ਼ੇਅਰ ਕੀਤਾ ਅਤੇ ਤੁਸੀਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇਸ ਨੁਕਤੇ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਵੀਰ ਭੈਣ ਭਰਾ ਦਾ ਭਲਾ ਹੋ ਸਕੇ। ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ ਅਤੇ ਬਹੁਤ ਬਹੁਤ ਧੰਨਵਾਦ।